ਅੱਜ ਪਫਟਾ ਦੇ ਵੱਲੋਂ ਸੰਗੀਤ ਸਮਰਾਟ ਚਰਨਜੀਤ ਅਹੂਜਾ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਇਸ ਮੌਕੇ ਤੇ ਜਸਦੀਪ ਸਾਗਰ ਜੀ ਸਾਡੇ ਨਾਲ ਮੌਜੂਦ ਨੇ। ਅੱਜ ਤੁਹਾਡੇ ਗੁਰੂ ਜਿਹੜੇ, ਉਹਨਾਂ ਨੂੰ ਇੰਨਾ ਮਾਣ ਸਤਿਕਾਰ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਦਿੱਤਾ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਜੀ ਪਹਿਲੀ ਗੱਲ ਤਾਂ ਮੇਰੇ ਨਹੀਂ, ਉਹ ਸੰਗੀਤ ਦੇ ਹਰ ਉਸ ਵਿਦਿਆਰਥੀ ਦੇ ਗੁਰੂ ਨੇ ਜਿਹੜਾ ਇਸ ਫੀਲਡ ਨਾਲ ਕੰਮ ਕਰ ਰਿਹਾ ਜਾਂ ਇਸ ਫੀਲਡ 'ਚ ਉਹਨਾਂ ਨੇ ਕੰਮ ਕਰਨਾ ਕਿਉਂਕਿ ਜਿਹੜਾ ਕੰਮ ਅਹੂਜਾ ਸਾਹਿਬ ਕਰ ਗਏ, ਅੱਜ ਪੰਜਾਬੀ ਸੰਗੀਤ ਜਿਸ ਰੂਪ ਦੇ ਵਿੱਚ ਹੈ, ਉਸ ਰੂਪ ਨੂੰ ਘੜਨ ਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਜਿਹੜਾ ਉਹ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਦਾ ਹੈ।
ਜੀ,
ਪੰਜਾਬੀ ਸੰਗੀਤ ਦੇ ਵਿੱਚ, ਪੰਜਾਬੀ ਗਾਣਿਆਂ ਦੇ ਵਿੱਚ ਕੋਰਸ ਜੇ ਕੋਈ ਲੈ ਕੇ ਆਇਆ, ਕੁੜੀਆਂ ਮੁੰਡਿਆਂ ਦੇ ਕੋਰਸ ਹੁੰਦੇ ਗਾਣਿਆਂ 'ਚ, ਉਹ ਅਹੂਜਾ ਸਾਹਿਬ ਦੀ ਦੇਣ ਸੀ। ਬੜੇ ਸਾਜ਼ ਇੰਟਰੋਡਿਊਸ ਕੀਤੇ ਪੰਜਾਬੀ ਸੰਗੀਤ 'ਚ ਜਿਹੜੇ ਦੋ ਤਿੰਨ ਸਾਜ਼ਾਂ ਤੋਂ ਇਲਾਵਾ ਨਹੀਂ ਸੀ ਪਹਿਲਾਂ ਗਾਣੇ ਬਣਦੇ।
ਬਿਲਕੁਲ।
ਇੱਕ ਪੀਸ ਵਰਕ ਕੀ ਹੋਣਾ, ਉਸ ਤੋਂ ਬਾਅਦ ਸਿੰਗਰ ਨੇ ਕਿੱਥੇ ਗਾਉਣਾ, ਇੱਕ ਡਿਸਿਪਲਿਨ ਗਾਣੇ ਦੇ ਵਿੱਚ, ਉਹ ਡਿਸਿਪਲਿਨ ਲੈ ਕੇ ਆਂਦਾ। ਬੜਾ ਕੁਝ ਉਹਨਾਂ ਨੇ ਕੀਤਾ ਆਪਣੀ ਮਿਊਜ਼ਿਕ ਸਫ਼ਰ ਦੇ ਵਿੱਚ, ਬੜੇ ਐਕਸਪੈਰੀਮੈਂਟ ਕੀਤੇ, ਬੜੇ ਫਨਕਾਰ ਲੱਭ ਲੱਭ ਕੇ ਲਿਆਂਦੇ। ਉਹ ਫਨਕਾਰ ਜਿਨ੍ਹਾਂ ਨੂੰ ਕਦੇ ਰੋਟੀ ਵੀ ਨਸੀਬ ਨਹੀਂ ਸੀ ਹੁੰਦੀ ਤੇ ਉਹ ਪਰ ਗਾਉਣਾ ਹੁੰਦਾ ਸੀ ਉਹਨਾਂ ਨੂੰ, ਉਹਨਾਂ ਨੂੰ ਲੱਭਿਆ। ਅੱਜ ਕੱਲ੍ਹ ਤਾਂ ਸੰਗੀਤਕਾਰ ਉਹ ਲੱਭਦੇ ਨੇ ਬੰਦਾ ਜਿਹਦੇ ਕੋਲ ਪੈਸੇ ਕਿਹਦੇ ਕੋਲ ਜ਼ਿਆਦੇ ਆ, ਬਈ ਉਹ ਕਹਿੰਦੇ ਮੇਰੇ ਕੋਲ ਪੈਸੇ ਹੈਗੇ ਆ, ਕਹਿੰਦੇ ਪਰ ਗਾਉਣਾ ਨਹੀਂ ਆਉਂਦਾ। ਕਹਿੰਦਾ ਜੇ ਤੇਰੇ ਕੋਲ ਪੈਸੇ ਹੈਗੇ ਫੇਰ ਤਾਂ ਤੈਨੂੰ ਆਉਂਦਾ ਹੀ ਆ ਗਾਉਣਾ, ਫੇਰ ਤਾਂ ਅਸੀਂ ਤੈਨੂੰ ਆਪ ਹੀ ਗਵਾ ਲੈਣਾ, ਬਸ ਪੈਸੇ ਹੋਣੇ ਚਾਹੀਦੇ ਆ।
ਇਹ ਗਾਣਾ ਹਾਂ।
ਪਰ ਉਹਨਾਂ ਨੇ ਉਹ ਦੇਖੋ ਕਿੱਥੋਂ ਕਿੱਥੋਂ ਕਲਾਕਾਰ ਲੱਭ ਕੇ ਲਿਆਂਦੇ ਤੇ ਉਹਨਾਂ ਨੂੰ ਸਟਾਰ ਬਣਾਇਆ। ਤੇ ਜੇ ਪੰਜਾਬੀ ਸੰਗੀਤ ਅੱਜ ਅਮੀਰ ਆ ਜਾਂ ਪੰਜਾਬੀ ਸੰਗੀਤ ਅੱਜ ਵੱਡਾ ਹੈ, ਤੇ ਉਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ ਕਿ ਉਹਨਾਂ ਨੇ ਅਸਲੀ ਕਲਾਕਾਰਾਂ ਨੂੰ ਲਿਆਂਦਾ ਤੇ ਉਹਨਾਂ ਨੂੰ ਜਿਹੜਾ ਮਾਣ ਹੈ, ਸਾਡੇ ਕੋਲ ਲਫ਼ਜ਼ ਹੀ ਨਹੀਂ ਜਿਹੜਾ ਅਸੀਂ ਉਹਨਾਂ ਨੂੰ ਮਾਣ ਦੇ ਸਕੀਏ ਜਾਂ ਅਸੀਂ ਉਹਨਾਂ ਦੀ ਵਡਿਆਈ ਕਰ ਸਕੀਏ। ਅਸੀਂ ਤਾਂ ਬਸ ਤੁੱਛ ਜਿਹੇ ਉਹਨਾਂ ਦੇ ਸ਼ਾਗਿਰਦ ਹਾਂ ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਲੜ ਨਾਲ ਲਾਇਆ ਤੇ ਬੜਾ ਕੁਛ ਸਿੱਖਿਆ ਉਹਨਾਂ ਕੋਲ ਤੇ ਉਹਨਾਂ ਦੀਆਂ ਗੱਲਾਂ 'ਚ, ਉਹਨਾਂ ਦੇ ਸੰਗੀਤ 'ਚੋਂ ਬੜਾ ਕੁਛ ਸਿੱਖਦੇ ਰਹਿਣਾ ਸੀ ਜੀ।
ਜੀ। ਜੀ। ਤੁਹਾਡੀ ਕੋਈ ਐਸੀ ਯਾਦ ਉਹਨਾਂ ਦੇ ਨਾਲ ਜੁੜੀ ਹੋਵੇ ਜਿਹੜੀ ਹਮੇਸ਼ਾ ਮਤਲਬ ਉਹ ਲੱਗਦਾ ਕਿ ਆਹ ਮੈਨੂੰ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਮੇਰੀ ਵਾਕਈ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ?
ਬੜਾ ਕੁਛ ਸੀ, ਉਹਨਾਂ ਦੀ ਹਰ ਗੱਲ 'ਚ ਹੀ ਕੋਈ ਨਾ ਕੋਈ ਸਿੱਖ ਤਾਂ ਹੁੰਦੀ ਸੀ।
ਹੂੰ
ਅਸੀਂ ਜਦੋਂ ਸੁਣਦੇ ਹੁੰਦੇ ਸੀ ਉਹਨਾਂ ਦੇ ਬਾਰੇ, ਇੱਕ ਗੱਲ ਸੁਣਦੇ ਸੀ, ਬੜੇ ਸਖਤ ਸੁਭਾਅ ਦੇ ਨੇ, ਬੜੇ ਗੁੱਸੇ ਵਾਲੇ ਨੇ, ਉਹ ਗਾਲਾਂ ਬੜੀਆਂ ਕੱਢਦੇ ਆ, ਕੋਈ ਡਰਦਾ ਉਹਨਾਂ ਕੋਲ ਜਾਂਦਾ ਨਹੀਂ, ਡਬਿੰਗ 'ਤੇ ਪਸੀਨੇ ਛਡਾ ਦਿੰਦੇ ਆ ਵੱਡੇ ਵੱਡੇ ਕਲਾਕਾਰਾਂ ਦੇ।
ਹੂੰ ਹੂੰ
ਸਾਡੇ ਦਿਮਾਗ ਦੇ ਵਿੱਚ ਨਾ ਇੱਕ ਪਿਕਚਰ ਬਣ ਗਈ ਕਿ ਯਾਰ ਬੜੇ ਕਠੋਰ ਦਿਲ ਦੇ ਨੇ, ਬੜੇ ਹੈ ਨਾ।
ਹੂੰ ਹੂੰ
ਤਾਂ ਫਿਰ ਮੈਂ ਇੱਕ ਸਵਾਲ ਮੇਰੇ ਦਿਲ 'ਚ ਇਹ ਵੀ ਸੀ, ਜੇ ਬੰਦਾ ਇੰਨਾ ਹੀ ਕਠੋਰ ਆ ਤਾਂ ਉਹ ਕੰਪੋਜੀਸ਼ਨ ਯਾਰ ਇੰਨੀਆਂ ਮਜ਼ੇਦਾਰ ਕਿੱਦਾਂ ਕਰਦਾ ਹੋਊਗਾ?
ਹੂੰ
ਅਤੇ ਮਿਲਣ ਦਾ ਸਬੱਬ ਨਹੀਂ ਸੀ ਹੋਇਆ ਕਦੇ। ਮੇਰੇ ਇੱਕ ਦੋਸਤ ਦਾ ਵਿਆਹ ਸੀ ਅਤੇ ਵਿਆਹ 'ਤੇ ਅਸੀਂ ਦੋਸਤ ਹੀ ਪ੍ਰੋਗਰਾਮ ਕਰ ਰਹੇ ਸੀ, ਤਾਂ ਮੇਰੀ ਡਿਊਟੀ ਸੀ ਮੰਚ ਸੰਚਾਲਨ ਦੀ, ਜਿੱਥੇ ਪਹਿਲੀ ਵਾਰ ਉਹਨਾਂ ਦੇ ਮੈਂ ਦਰਸ਼ਨ ਕਰਨੇ ਸੀ ਅਤੇ ਮਾਸਟਰ ਕਰ ਰਿਹਾ ਸੀ ਮੈਂ ਉਦੋਂ, ਅਤੇ ਉਹ ਪੂਰੇ ਲਾਮ ਲਸ਼ਕਰ ਦੇ ਨਾਲ ਵਿਆਹ ਦੇ ਵਿੱਚ ਐਂਟਰ ਕੀਤੇ ਅਤੇ ਮਾਈਕ ਮੇਰੇ ਹੱਥ 'ਚ ਹੈ, ਤਾਂ ਮੈਂ ਉਹਨਾਂ ਦੇ ਸ਼ੇਰ ਬੋਲ ਰਿਹਾ ਅਤੇ ਸ਼ੇਰ ਮੈਂ ਉਹਨਾਂ ਨੂੰ ਬੋਲ ਰਿਹਾ ਸੀਗਾ।
ਅੱਛਾ। ਜੇ ਸ਼ੇਅਰ ਯਾਦ ਹੋਵੇ ਬੋਲ ਸਕਦੇ?
ਮੈਂ ਜਦੋਂ ਅੰਦਰ ਹੀ ਵੜੇ, ਮੈਂ ਕਿਹਾ, "अब मैं समझा तेरे रुखसार पे तिल का मतलब, अब मैं समझा तेरे रुखसार पे तिल का मतलब, हुस्न वालों ने हुस्न के दीवान बिठा रखे हैं।"
ਤੇ ਉਹਨਾਂ ਤਿਲ ਹੁੰਦਾ ਸੀਗਾ ਤੇ ਉਹ ਬੜਾ ਪਿਆਰ ਦਿੱਤਾ ਜੱਫੀ ਪਾ ਕੇ ਮੈਨੂੰ, ਤੇ ਮੈਨੂੰ ਬੁਲਾਇਆ ਕੋਲ, ਮੈਨੂੰ 100 ਰੁਪਏ ਦਿੱਤਾ, ਕਹਿੰਦੇ ਬੜਾ ਅੱਛਾ ਬੋਲਦਾ। ਮੇਰਾ ਥੋੜ੍ਹਾ ਜਿਹਾ ਹੌਸਲਾ ਨਾ ਵੱਧ ਗਿਆ ਕਿ ਯਾਰ ਇਹ ਤਾਂ ਨਾ ਗੁੱਸੇ ਵਾਲੀ ਕੋਈ ਗੱਲ ਹੀ ਨਹੀਂ। ਤੇ ਮੇਰੀ ਬੁੱਕ ਸੀ ਮੇਰੇ ਕੋਲ, ਮੈਂ ਸਕੂਟਰ 'ਚ ਬੁੱਕ ਕੱਢੀ ਤੇ ਮੈਂ ਬਾਹਰ ਫੋਟੋ ਸੈਸ਼ਨ ਚੱਲ ਰਿਹਾ ਸੀ ਵਿਆਹ ਦੇ ਬਾਹਰ ਹੀ, ਦਵਿੰਦਰ ਦਿਆਲਪੁਰੀ, ਵਿਜੇ ਧੰਮੀ, ਗੁਲਜ਼ਾਰ ਲਾਹੌਰੀਆ, ਸੱਤਾ ਕੋਟਲੀ ਵਾਲਾ, ਸਾਰੇ ਹੀ ਪਿੱਛੇ ਉਹਨਾਂ ਦੇ। ਤੇ ਮੈਂ ਕਿਹਾ ਗੁਰੂ ਜੀ ਮੈਂ ਕਿਤਾਬ ਆ ਮੇਰੀ ਆਈ ਹੈ ਨਾ ਪਹਿਲੀ, ਤੇ ਪੜ੍ਹੀਓ ਤੁਸੀਂ। ਅੱਛਾ ਤੂੰ ਲਿਖਦਾ ਵੀ ਆ? ਮੈਂ ਕਿਹਾ ਹਾਂਜੀ ਗੁਰੂ ਜੀ, ਮੈਂ ਟਰਾਈ ਕਰ ਰਿਹਾ ਲਿਖਣ ਦੀ ਹੈ ਨਾ, ਤੇ ਤੁਸੀਂ ਦੱਸਿਓ ਮੈਂ ਕਿੰਨਾ ਕੁ ਪਾਸ ਹੋਇਆ। ਉਹ ਕਿਤਾਬ ਉਹਨਾਂ ਕੋਲ ਚਲੇ ਗਈ, ਕੋਈ ਹੋਰ ਫੋਟੋ ਕਰਾਉਣਾ ਗਿਆ, ਵਿਜੇ ਧੰਮੀ ਕੋਲ ਚਲੇ ਗਈ, ਧੰਮੀ ਤੋਂ ਦਿਆਲਪੁਰੀ ਕੋਲ ਚਲੇ ਗਈ, ਦਿਆਲਪੁਰੀ ਤੋਂ ਗੁਲਜ਼ਾਰ ਕੋਲ ਚਲੇ ਗਈ। ਮੈਂ ਕਿਹਾ ਇਹ ਕਿਤਾਬ ਨਹੀਂ ਪਹੁੰਚਣੀ ਇਹਨਾਂ ਕੋਲ। ਉਸ ਗੱਲ ਤੋਂ ਤਕਰੀਬਨ 5 ਸਾਲ ਬਾਅਦ ਮੇਰੇ ਇੱਕ ਦੋਸਤ ਦੀ ਐਲਬਮ ਰਿਲੀਜ਼ ਸੀ ਤੇ ਸੱਤਾ ਕੋਟਲੀ ਵਾਲਾ ਉੱਥੇ ਆਏ। ਜਦੋਂ ਮੈਂ ਉੱਥੇ ਕੋਈ ਨਜ਼ਮ ਪੜ੍ਹੀ ਤਾਂ ਉਹਨਾਂ ਨੇ ਮੈਨੂੰ ਕਿਹਾ ਤੁਹਾਡੇ ਕੋਲ ਕਿਤਾਬ ਵੀ ਆਈ ਆ? ਮੈਂ ਕਿਹਾ ਜੀ ਹਾਂਜੀ ਮੇਰੀ ਕਿਤਾਬ ਹੈ। ਕਹਿੰਦੇ ਨੀਲਾ ਰੰਗ ਆ ਨਾ ਕਿਤਾਬ ਦਾ ਕਵਰ ਜਿਹੜਾ? ਮੈਂ ਕਿਹਾ ਹਾਂਜੀ। ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ? ਕਹਿੰਦਾ ਉਹ ਤੇ ਲੈਂਡਲਾਈਨ ਨੰਬਰ ਆ। ਮੈਂ ਕਿਹਾ ਹਾਂਜੀ। ਮੈਂ ਕਿਹਾ ਇੰਨਾ ਤੁਹਾਨੂੰ ਕਿੱਦਾਂ ਪਤਾ ਮੇਰੀ ਕਿਤਾਬ ਬਾਰੇ? ਕਹਿੰਦੇ ਉਹ ਕਿਤਾਬ ਮੈਨੂੰ ਚਰਨਜੀਤ ਅਹੂਜਾ ਸਾਹਿਬ ਨੇ ਪੜ੍ਹਨ ਲਈ ਦਿੱਤੀ ਸੀ।
ਓਏ ਹੋਏ ਹੋਏ।
ਤਾਂ ਮੈਂ ਸੱਚ ਦੱਸਾਂ, ਮੇਰੇ ਜ਼ਮੀਨ ਹੈ ਨਾ ਮੇਰੇ ਪੈਰਾਂ ਚੋਂ ਨਿਕਲ ਗਈ। ਮੈਂ ਇਹ ਸੋਚ ਰਿਹਾ ਸੀ ਕਿ ਉਹ ਕਿਤਾਬ ਉਹਨਾਂ ਦੇ ਕੋਲ ਨਹੀਂ ਗਈ, ਉਹ ਕਿਤਾਬ ਹੁਣ ਇੱਥੇ ਰਹਿ ਜਾਣੀ ਆ, ਵੀ ਇਹਨਾਂ ਨੂੰ ਤਾਂ ਚੇਤੇ ਵੀ ਭੁੱਲ ਜਾਣਾ ਕਿ ਮੈਂ ਕਿਤਾਬ ਫੜਾਈ ਸੀ ਕਿਸੇ ਨੇ, ਪਰ ਉਹਨੇ ਯਾਦ ਰੱਖਿਆ, ਉਹ ਕਿਤਾਬ ਉਹਨਾਂ ਕੋਲ ਸੀ। ਫੇਰ ਮੈਂ ਫੋਨ ਕੀਤਾ ਉਹਨਾਂ ਨੂੰ ਤੇ ਮੈਂ ਗੁਰੂ ਜੀ ਮੈਂ ਤਾਂ ਇੱਕ ਤੁਹਾਨੂੰ ਮਿਲਿਆ ਸੀ ਵਿਆਹ 'ਚ। ਹਾਂ ਹਾਂ ਯਾਰ ਮੈਂ ਤੈਨੂੰ ਫੋਨ ਕੀਤਾ, ਕਹਿੰਦੇ ਉਦੋਂ ਸੱਤੇ ਨੇ ਤੈਨੂੰ ਫੋਨ ਕੀਤਾ ਤੇ ਤੇਰੇ ਘਰ ਦੇ ਕਹਿੰਦੇ ਉਹ ਕਿਤੇ ਗਿਆ ਆ, ਲੈਂਡਲਾਈਨ ਨੰਬਰ ਸੀਗਾ। ਤੇ ਫਿਰ ਮੁੜ ਕੇ ਮੁਲਾਕਾਤਾਂ ਸਿਲਸਿਲਾ ਸ਼ੁਰੂ ਹੋਇਆ, ਫਿਰ ਉਹਨੇ ਮੇਰਾ ਤਖੱਲਸ ਰੱਖਿਆ, ਫਿਰ ਇਹ ਸਫ਼ਰ ਚੱਲਦਾ ਰਿਹਾ। ਮੇਰਾ ਸਾਗਰ ਤਖੱਲਸ ਵੀ ਉਹਨੇ ਰੱਖਿਆ।
ਵਾਹ ਵਾਹ।
ਤੇ ਬੜੀਆਂ ਯਾਦਾਂ ਨੇ, ਜਦੋਂ ਮਿਲਦੇ ਸੀ ਹਰ ਵਾਰੀ ਕੋਈ ਨਾ ਕੋਈ ਨਵੀਂ ਯਾਦ। ਮੈਂ ਚੈਨਲ ਸ਼ੁਰੂ ਕਰਨਾ ਸੀ ਤੇ ਮੈਂ ਆਸ਼ੀਰਵਾਦ ਲੈਣ ਲਿਆ, ਮੈਂ ਗੁਰੂ ਜੀ ਚੈਨਲ ਸ਼ੁਰੂ ਕਰਨਾ। ਅੱਛਾ ਬੈਠ ਇੱਥੇ ਵੀਡੀਓ ਬਣਾਈਏ। ਮੈਂ ਆਪਣੇ ਬੇਟੇ ਨੂੰ ਕਿਹਾ ਚਲੋ ਕੈਮਰੇ ਨਾਲ ਵੀਡੀਓ ਬਣਾ, ਤੇ ਮੈਂ ਥੱਲੇ ਬੈਠ ਗਿਆ। ਕਹਿੰਦੇ ਨਹੀਂ ਥੱਲੇ ਬੈਠਣਾ, ਬਰਾਬਰ ਬੈਠ। ਮੈਂ ਗੁਰੂ ਜੀ ਅਸੀਂ ਤੁਹਾਡੇ ਬਰਾਬਰ ਕਿੱਦਾਂ ਬੈਠ ਸਕਦੇ? ਕਹਿੰਦੇ ਅਜੇ ਮੈਨੇ ਕਾਬਲ ਕੀਤਾ ਨਹੀਂ ਤੁਹਾਨੂੰ।
ਓਏ ਹੋਏ ਹੋਏ।
ਮਤਲਬ ਹਰ ਗੱਲ 'ਚ ਹੀ ਸਿੱਖ, ਹਰ ਗੱਲ 'ਚ ਹੀ ਕੋਈ ਨਾ ਕੋਈ ਸਿੱਖਣ ਲਈ। ਤੇ ਇੱਕ ਪੂਰੀ ਦੀ ਪੂਰੀ ਯੂਨੀਵਰਸਿਟੀ ਸੰਗੀਤ ਦੀ ਵੀ, ਜੀਵਨ ਜਾਂਚ ਦੀ ਵੀ, ਤੇ ਬੜਾ ਕੁਝ ਸਿੱਖਿਆ। ਮੈਨੂੰ ਲੱਗਦਾ ਸਾਰੀ ਉਮਰ ਸਿੱਖਦੇ ਹੀ ਰਹਿਣਾ।